ਮੈਂ ਜਦੋਂ ਚੁਪਹਿਰਾ ਸਾਹਿਬ ਜਾ ਕੇ ਬੈਠਦੀ ਹਾਂ ਤੇ ਮੇਰੇ ਦੁੱਖ ਮੈਨੂੰ ਪਤਾ ਲੱਗਦਾ ਵੀ ਬਾਬਾ ਦੀਪ ਸਿੰਘ ਜੀ ਆਪ ਹੀ ਕੱਟਣਗੇ। ਹਾਂਜੀ। ਜਿਸ ਦਿਨ ਮੈਂ ਨਹੀਂ ਆਂਦੀ, ਮੇਰੇ ਮਨ ਨੂੰ ਇਸ ਤਰ੍ਹਾਂ ਹੁੰਦਾ ਕਿ ਮੈਂ ਨਹੀਂ ਆ ਸਕਦੀ। ਹਾਂਜੀ। ਤੇ ਮੈਨੂੰ ਬਹੁਤ ਅੱਛਾ ਲੱਗ ਰਿਹਾ ਆਣਾ ਕਿ ਜਦੋਂ ਮੈਂ ਵਾਹਿਗੁਰੂ ਦੇ ਘਰੇ ਆ ਜਾਂਦੀ ਹਾਂ, ਮੇਰੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ। ਹਾਂਜੀ। ਕਿ ਮੈਨੂੰ ਫਰਦ ਮਿਲ ਗਈ, ਬਾਬਾ ਜੀ ਨੇ ਲੈ ਕੇ ਦਿੱਤੀ, ਤੇ ਇਹ ਵੀ ਤਾਂ ਬਾਬਾ ਜੀ ਮੇਰੇ ਕਰਨਗੇ ਨਾ।
ਹੂੰ। ਬਿਲਕੁਲ।
ਮੈਂ ਸੰਗਤਾਂ ਨੂੰ ਇਹ ਕਹਿੰਦੀ ਹਾਂ, ਜਿਹੜੇ ਘਰ ਬੈਠੇ ਆ ਉਹ ਇੱਥੇ ਵੀ ਆ ਕੇ ਦਰਸ਼ਨ ਕਰ ਸਕਦੇ, ਨਹੀਂ ਤਾਂ ਘਰੇ ਬੈਠ ਕੇ ਹੀ ਕਰ ਲੈਣ।
ਵਾਹਿਗੁਰੂ ਜੀ, ਅੱਜ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਮੈਨੂੰ ਤਾਂ ਬਹੁਤ ਅੱਛਾ ਲੱਗ ਰਿਹਾ। ਜਿਸ ਦਿਨ ਮੈਂ ਨਹੀਂ ਆਂਦੀ, ਮੇਰੇ ਮਨ ਨੂੰ ਇਸ ਤਰ੍ਹਾਂ ਹੁੰਦਾ ਕਿ ਮੈਂ ਨਹੀਂ ਆ ਸਕਦੀ। ਹਾਂਜੀ।
ਕਿੱਥੋਂ ਆਏ ਹੋ ਤੁਸੀਂ?
ਮੈਂ ਲੁਧਿਆਣਾ ਸਲੇਮ ਟਾਬਰੀ ਤੋਂ ਆਈ, ਜਲੰਧਰ ਬਾਈਪਾਸ ਕੋਲੋਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਮੈਨੂੰ ਤਾਂ ਹਫਤਾ ਕੀ ਹੋਇਆ ਸੀ ਕਿ ਮਤਲਬ ਹਫਤੇ ਦੇ ਵਿੱਚ ਮਹੀਨਾ ਕਾ ਹੁਣ ਹੋ ਗਿਆ, ਤੇ ਮੈਨੂੰ ਬਹੁਤ ਅੱਛਾ ਲੱਗ ਰਿਹਾ ਆਣਾ ਕਿ ਜਦੋਂ ਮੈਂ ਵਾਹਿਗੁਰੂ ਦੇ ਘਰੇ ਆ ਜਾਂਦੀ ਹਾਂ, ਮੇਰੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ। ਹਾਂਜੀ।
ਕਿਹੋ ਜਿਹਾ ਲੱਗ ਜਦੋਂ ਸੰਗਤਾਂ ਨਾਲ ਆ ਕੇ ਵਿਚਰਦੇ ਹੋ? ਜਦੋਂ ਕਹਿੰਦੇ ਇੱਥੇ ਜਦੋਂ ਆਪਾਂ ਘਰੋਂ ਤੁਰ ਕੇ ਆਉਂਦੇ ਹਾਂ ਨਾ ਇੱਥੇ, ਤੇ ਜਿਹੜੇ ਆਪਣੇ ਦੁੱਖ ਕਸ਼ਟ ਹੁੰਦੇ ਨੇ, ਬਾਬਾ ਦੀਪ ਸਿੰਘ ਜੀ ਕੱਟਣੇ ਸ਼ੁਰੂ ਕਰ ਦਿੰਦੇ ਨੇ।
ਹਾਂਜੀ। ਹਾਂਜੀ।
ਇੱਥੇ ਇੱਕ ਵਾਰੀ ਆ ਕੇ ਚੁਪਹਿਰਾ ਸਾਹਿਬ 'ਚ ਹਾਜ਼ਰੀ ਭਰਨੀ ਹੈ ਤੇ ਤੁਹਾਡੇ ਦੁੱਖ ਦਰਦ ਜਿਹੜੇ ਕਸ਼ਟ ਕੱਟਣੇ ਸ਼ੁਰੂ ਹੋ ਜਾਂਦੇ ਨੇ।
ਹਾਂਜੀ। ਹਾਂਜੀ। ਮੈਂ ਜਦੋਂ ਚੁਪਹਿਰਾ ਸਾਹਿਬ ਜਾ ਕੇ ਬੈਠਦੀ ਹਾਂ ਤੇ ਮੇਰੇ ਦੁੱਖ ਮੈਨੂੰ ਪਤਾ ਲੱਗਦਾ ਵੀ ਬਾਬਾ ਦੀਪ ਸਿੰਘ ਜੀ ਆਪ ਹੀ ਕੱਟਣਗੇ।
ਹੂੰ। ਹੂੰ।
ਹਾਂਜੀ।
ਕਹਿੰਦੇ ਵੀ ਇੱਥੇ ਕੁਝ ਵੀ ਮੰਗੋ ਨਾ, ਪੂਰਾ ਜ਼ਰੂਰ ਹੁੰਦਾ।
ਹਾਂਜੀ, ਇਹ ਤਾਂ ਬਿਲਕੁਲ ਸਹੀ ਗੱਲ ਹੈ। ਹਾਂਜੀ, ਬਿਲਕੁਲ।
ਤੁਸੀਂ ਕੁਝ ਮੰਗਿਆ ਹੋਵੇ ਤੇ?
ਮੈਂ ਬਾਬਾ ਜੀ ਤੋਂ ਮੰਗਿਆ ਇਹੀ ਕਿ ਮੇਰੀ ਜਗ੍ਹਾ ਸੇਲ ਹੋ ਜੇ, ਤੇ ਚਲੋ ਬਾਕੀ ਬਾਬਾ ਦੀਪ ਸਿੰਘ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ।
ਹੂੰ। ਹੂੰ। ਤੇ ਹੋ ਗਿਆ ਕੰਮ ਜਿਹੜਾ ਕਿਹਾ ਸੀ ਤੁਸੀਂ ਉੱਥੇ?
ਇਹ ਵਾਲਾ ਨਹੀਂ ਹੋਇਆ ਬਾਬਾ ਜੀ, ਤੇ ਆਪੇ ਕਰਨਗੇ, ਉਹਨਾਂ ਦੇ ਸਿਰ ਤੇ ਹੀ ਆ ਬਸ ਜੀ ਮੇਰਾ ਹੱਥ ਉਹਨਾਂ ਦਾ।
ਹਾਂ। ਹੂੰ। ਹੂੰ। ਉਮੀਦ ਪੂਰੀ ਹੈ ਨਾ ਹੁਣ?
ਹਾਂਜੀ, ਉਮੀਦ ਪੂਰੀ ਹੈ। ਮੈਨੂੰ ਫਰਦ ਮਿਲ ਗਈ, ਬਾਬਾ ਜੀ ਨੇ ਲੈ ਕੇ ਦਿੱਤੀ, ਤੇ ਇਹ ਵੀ ਤਾਂ ਬਾਬਾ ਜੀ ਮੇਰੇ ਕਰਨਗੇ ਨਾ।
ਹੂੰ। ਬਿਲਕੁਲ ਬਿਲਕੁਲ।
ਹਾਂਜੀ।
ਕਿੰਨਾ ਕੁ ਵਿਸ਼ਵਾਸ ਹੈ?
ਮੈਨੂੰ ਬਹੁਤ ਜ਼ਿਆਦਾ ਵਿਸ਼ਵਾਸ ਹੈ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੀਆਂ ਨੇ?
ਮੈਂ ਸੰਗਤਾਂ ਨੂੰ ਇਹ ਕਹਿੰਦੀ ਹਾਂ, ਜਿਹੜੇ ਘਰ ਬੈਠੇ ਆ ਉਹ ਇੱਥੇ ਵੀ ਆ ਕੇ ਦਰਸ਼ਨ ਕਰ ਸਕਦੇ, ਨਹੀਂ ਤਾਂ ਘਰੇ ਬੈਠ ਕੇ ਹੀ ਕਰ ਲੈਣ, ਜ਼ਿਆਦਾ ਵਧੀਆ ਹੈ। ਤੇ ਇੱਥੇ ਆ ਕੇ ਸੰਗਤ ਨਾਲ ਆ ਕੇ ਜੁੜੇ ਤੇ ਉਹ ਜ਼ਿਆਦਾ ਵਧੀਆ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਵਾਹਿਗੁਰੂ ਜੀ, ਅੱਜ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਮੈਨੂੰ ਤਾਂ ਬਹੁਤ ਅੱਛਾ ਲੱਗ ਰਿਹਾ। ਜਿਸ ਦਿਨ ਮੈਂ ਨਹੀਂ ਆਂਦੀ, ਮੇਰੇ ਮਨ ਨੂੰ ਇਸ ਤਰ੍ਹਾਂ ਹੁੰਦਾ ਕਿ ਮੈਂ ਨਹੀਂ ਆ ਸਕਦੀ। ਹਾਂਜੀ।
ਕਿੱਥੋਂ ਆਏ ਹੋ ਤੁਸੀਂ?
ਮੈਂ ਲੁਧਿਆਣਾ ਸਲੇਮ ਟਾਬਰੀ ਤੋਂ ਆਈ, ਜਲੰਧਰ ਬਾਈਪਾਸ ਕੋਲੋਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਮੈਨੂੰ ਤਾਂ ਹਫਤਾ ਕੀ ਹੋਇਆ ਸੀ ਕਿ ਮਤਲਬ ਹਫਤੇ ਦੇ ਵਿੱਚ ਮਹੀਨਾ ਕਾ ਹੁਣ ਹੋ ਗਿਆ, ਤੇ ਮੈਨੂੰ ਬਹੁਤ ਅੱਛਾ ਲੱਗ ਰਿਹਾ ਆਣਾ ਕਿ ਜਦੋਂ ਮੈਂ ਵਾਹਿਗੁਰੂ ਦੇ ਘਰੇ ਆ ਜਾਂਦੀ ਹਾਂ, ਮੇਰੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ। ਹਾਂਜੀ।
ਕਿਹੋ ਜਿਹਾ ਲੱਗ ਜਦੋਂ ਸੰਗਤਾਂ ਨਾਲ ਆ ਕੇ ਵਿਚਰਦੇ ਹੋ? ਜਦੋਂ ਕਹਿੰਦੇ ਇੱਥੇ ਜਦੋਂ ਆਪਾਂ ਘਰੋਂ ਤੁਰ ਕੇ ਆਉਂਦੇ ਹਾਂ ਨਾ ਇੱਥੇ, ਤੇ ਜਿਹੜੇ ਆਪਣੇ ਦੁੱਖ ਕਸ਼ਟ ਹੁੰਦੇ ਨੇ, ਬਾਬਾ ਦੀਪ ਸਿੰਘ ਜੀ ਕੱਟਣੇ ਸ਼ੁਰੂ ਕਰ ਦਿੰਦੇ ਨੇ।
ਹਾਂਜੀ। ਹਾਂਜੀ।
ਇੱਥੇ ਇੱਕ ਵਾਰੀ ਆ ਕੇ ਚੁਪਹਿਰਾ ਸਾਹਿਬ 'ਚ ਹਾਜ਼ਰੀ ਭਰਨੀ ਹੈ ਤੇ ਤੁਹਾਡੇ ਦੁੱਖ ਦਰਦ ਜਿਹੜੇ ਕਸ਼ਟ ਕੱਟਣੇ ਸ਼ੁਰੂ ਹੋ ਜਾਂਦੇ ਨੇ।
ਹਾਂਜੀ। ਹਾਂਜੀ। ਮੈਂ ਜਦੋਂ ਚੁਪਹਿਰਾ ਸਾਹਿਬ ਜਾ ਕੇ ਬੈਠਦੀ ਹਾਂ ਤੇ ਮੇਰੇ ਦੁੱਖ ਮੈਨੂੰ ਪਤਾ ਲੱਗਦਾ ਵੀ ਬਾਬਾ ਦੀਪ ਸਿੰਘ ਜੀ ਆਪ ਹੀ ਕੱਟਣਗੇ।
ਹੂੰ। ਹੂੰ।
ਹਾਂਜੀ।
ਕਹਿੰਦੇ ਵੀ ਇੱਥੇ ਕੁਝ ਵੀ ਮੰਗੋ ਨਾ, ਪੂਰਾ ਜ਼ਰੂਰ ਹੁੰਦਾ।
ਹਾਂਜੀ, ਇਹ ਤਾਂ ਬਿਲਕੁਲ ਸਹੀ ਗੱਲ ਹੈ। ਹਾਂਜੀ, ਬਿਲਕੁਲ।
ਤੁਸੀਂ ਕੁਝ ਮੰਗਿਆ ਹੋਵੇ ਤੇ?
ਮੈਂ ਬਾਬਾ ਜੀ ਤੋਂ ਮੰਗਿਆ ਇਹੀ ਕਿ ਮੇਰੀ ਜਗ੍ਹਾ ਸੇਲ ਹੋ ਜੇ, ਤੇ ਚਲੋ ਬਾਕੀ ਬਾਬਾ ਦੀਪ ਸਿੰਘ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ।
ਹੂੰ। ਤੇ ਹੋ ਗਿਆ ਕੰਮ ਜਿਹੜਾ ਕਿਹਾ ਸੀ ਤੁਸੀਂ ਵੈਸੇ?
ਇਹ ਵਾਲਾ ਨਹੀਂ ਹੋਇਆ ਬਾਬਾ ਜੀ, ਤੇ ਆਪੇ ਕਰਨਗੇ, ਉਹਨਾਂ ਦੇ ਸਿਰ ਤੇ ਹੀ ਆ ਬਸ ਜੀ ਮੇਰਾ ਹੱਥ ਉਹਨਾਂ ਦਾ।
ਹਾਂ। ਹੂੰ ਹੂੰ ਉਮੀਦ ਪੂਰੀ ਹੈ ਨਾ ਹੁਣ?
ਹਾਂਜੀ, ਉਮੀਦ ਪੂਰੀ ਹੈ। ਮੈਨੂੰ ਫਰਦ ਮਿਲ ਗਈ, ਬਾਬਾ ਜੀ ਨੇ ਲੈ ਕੇ ਦਿੱਤੀ, ਤੇ ਇਹ ਵੀ ਤਾਂ ਬਾਬਾ ਜੀ ਮੇਰੇ ਕਰਨਗੇ ਨਾ।
ਹੂੰ ਬਿਲਕੁਲ ਬਿਲਕੁਲ।
ਹਾਂਜੀ, ਮੈਨੂੰ ਬਹੁਤ ਜ਼ਿਆਦਾ ਵਿਸ਼ਵਾਸ ਹੈ।
ਕਿੰਨਾ ਕੁ ਵਿਸ਼ਵਾਸ ਹੈ? ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੀਆਂ ਨੇ?
ਮੈਂ ਸੰਗਤਾਂ ਨੂੰ ਇਹ ਕਹਿੰਦੀ ਹਾਂ, ਜਿਹੜੇ ਘਰ ਬੈਠੇ ਆ ਉਹ ਇੱਥੇ ਵੀ ਆ ਕੇ ਦਰਸ਼ਨ ਕਰ ਸਕਦੇ, ਨਹੀਂ ਤਾਂ ਘਰੇ ਬੈਠ ਕੇ ਹੀ ਕਰ ਲੈਣ, ਜ਼ਿਆਦਾ ਵਧੀਆ ਹੈ। ਤੇ ਇੱਥੇ ਆ ਕੇ ਸੰਗਤ ਨਾਲ ਆ ਕੇ ਜੁੜੇ ਤੇ ਉਹ ਜ਼ਿਆਦਾ ਵਧੀਆ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।